ਸਰਦਾਰ ਨੂੰ ਵੀ ਨਾ ਮੰਨਦੇ ਇਹ ਇਹ ਸਰਦਾਰ ਕਿਸਾਨਾ ਗੁਰੂ ਹਰਦੂ ਸਿੰਘ ਮਾਨਸਾ ਜੀ ਨੂੰ ਅੱਜ ਹਾਊਸ ਅਰੈਸਟ ਕਰ ਲਿਆ ਗਿਆ। ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ? ਸਰਕਾਰ ਬਾਰੇ ਅੱਜ ਅਸੀਂ ਮਤਲਬ ਭਾਨੇ ਸਿੱਧੂ ਨੂੰ ਛਡਾਉਣ ਵਾਸਤੇ ਹਮ ਸਾਰੇ ਪੰਜਾਬ ਦੇ ਵਿੱਚੋਂ ਕਿਸਾਨ ਲੀਡਰ ਮਜ਼ਦੂਰ ਲੀਡਰ ਸਾਰੇ ਅਸੀਂ ਉੱਥੇ ਜਾ ਰਹੇ ਹਾਂ ਮਤਲਬ ਪੂਤੀ ਆ ਰਿਹਾ ਪਰ ਮੈਨੂੰ ਬਾਹਰ ਲਿਖਣ ਤਾਂ ਮਰੂ ਪੜੀ ਹੈ ਮੈਂ ਕਹਿੰਦਾ ਜੇ ਹੋਰ ਪੜਨਾ ਚਾਹੁੰਦੇ ਬੀਜੇ ਸਾਰੇ ਲੀਡਰ ਜੀ ਉਹ ਕਮਾਸਟਰ ਕੋਲ ਨਹੀਂ ਨਹੀਂ ਜੀ ਉਹ ਤੇ ਲੀਡਰ ਨਾਲ ਆ ਗਏ ਉੱਥੇ ਮਤਲਬ ਲੋਕਾਂ ਦੀ ਝਟਪ ਪੈਂਦੀ ਆ ਤਾਂ ਨੁਕਸਾਨ ਹੋ ਸਕਦਾ ਹੈ ਹਾਂ ਇਹਦੇ ਬਾਰੇ ਜੇ ਅਫਸਰਾਂ ਨਾਲ ਗੱਲ ਕਰੋ ਆਪਾਂ ਗੱਲ ਕਰ ਲਵੇ ਹਾਂ ਤੇ ਵੀ ਲੀਡਰੋਂ ਸੇ ਜਾਣ ਕੇ ਕਿੱਦਾਂ ਟਕਿਆ ਰਹਿ ਸਕਦਾ ਕਿਉਂ ਨੌਜਵਾਨ ਨਹੀਂ ਤਿਆਰ ਪਾ ਹੁੰਦਾ ਵੀ ਸੰਘਰਸ਼ ਕਿਵੇਂ ਲੜਨੇ ਨੇ ਬਿਲਕੁਲ ਅਸੀਂ ਉੱਥੇ ਕੰਟਰੋਲ ਕਰਕੇ ਉਸਨੂੰ ਸਹੀ ਰੱਖ ਸਕਦੇ ਹਾਂ ਜੀ ਜੀ ਠੀਕ ਹੈ ਤੁਸੀਂ ਆਦੇ ਅੱਜ ਨਾਲ ਗੱਲ ਕਰੋ ਮੈਂ ਅਜੇ ਇੱਥੇ ਮੈਂ ਕੋਈ ਗੱਲ ਨਹੀਂ ਮੇਰੀ ਜੀ ਆਪਣੇ ਅਫਸਰਾਂ ਨਾਲ ਗੱਲ ਕਰ ਲੈਂਦੇ ਕਿਵੇਂ ਲੱਗ ਰਿਹਾ ਬਾਪੂ ਜੀ ਇਹ ਜਿਹੜਾ ਭਗਵੰਤ ਮਾਨ ਦਾ ਹੁਣ ਮੇਰਾ ਖਲਾ ਸਰਕਾਰ ਦਾ ਇਸ ਗਲਤੀ ਤੇ ਟੱਕਾ ਹੈ ਹੂੰ ਕਿਉਂ ਮੈਨੂੰ ਸਾਡੇ ਫਰੀਦਪੁਰ ਜਿਹੜੇ ਦਾ ਪ੍ਰਧਾਨ ਦਾ ਫੋਨ ਹੋਣੀ ਆਇਆ ਉਹ ਕਹਿੰਦਾ ਵੀ ਮੇਰੇ ਬਾਰਗੇਪੁਰ ਸਲਾ ਛੱਡੀ ਹੈ ਮਾ ਰੱਖੋ ਜੇ ਆਗੂ ਨਾਲ ਗੱਲ ਕਰੀ ਨਰਮਲ ਚੰਡੂ ਕੇ ਨਾਲ ਉਹਦੇ ਨਾਲ ਵੀ ਕਿਵੇਂ ਹੈ ਤਿਆਰੀ ਉਹ ਕਹਿੰਦਾ ਮੇਰੇ ਵੀ ਵਾਰਗੇ ਪੁਲਿਸਲਾ ਛੱਡੀ ਆ ਜਿੰਨੇ ਵੀ ਲੀਡਰਾਂ ਨਾਲ ਮੇਰਾ ਗੱਲਬਾਤ ਹੋਈ ਹੈ ਸਾਰੇ ਲੀਡਰਾਂ ਨੂੰ ਘਰੇ ਹੀ ਮਤਲਬ ਇੱਕ ਤਰ੍ਹਾਂ ਦਾ ਨજરਬੰਦ ਕਰਿਆ ਹੋਇਆ ਇਹ ਸਰਕਾਰ ਦੀ ਗਲਤੀ ਹੈ ਲੋਕਾਂ 'ਚ ਰੋਅ ਆ ਲੋਕਾਂ ਦਾ ਇਕੱਠ ਹੋਊਗਾ ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰਵੇ ਕਰੇ ਅਸੀਂ ਤਾਂ ਇੱਥੋਂ ਤੱਕ ਕਹਿੰਦੇ ਕੱਲਾ ਉਹਨੂੰ ਰਿਹਾ ਨਾ ਕਰੀ ਜਿਹੜੇ ਬੁੱਧੀ ਕੀ ਵੀ ਫੜੇ ਨੇ ਸੈਂਟਰ ਸਰਕਾਰ ਨੇ ਜਿਹੜੇ ਸਿੰਘਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀ ਵੰਦਰ ਨੇ ਸਾਰਿਆਂ ਨੂੰ ਰਹਿ ਕੇ ਮੰਗਦਾ ਹੀ ਸਾਰੇ ਦੇ ਕਰਿਆ ਪਰ ਤੁਰਤ ਮੰਗ ਭਾਨੇ ਸਿੱਧੂ ਦੀ ਹੈ ਜਿਹੜਾ ਉਹਦੇ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ ਪੂਰੀ ਲੋਕਾਂ ਦੀ ਤਿਆਰੀ ਹੈ ਮੈਨੂੰ ਸਾਰੇ ਫੋਨ ਆਈ ਜਾਂਦੇ ਜੱਥੇਬੰਦੀਆਂ ਦੇ ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਦੇ ਘਰ ਘੇਰੇ ਹੋਏ ਨੇ ਸੀਲਬੰਦ ਕਰ ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਕੀਦੀ ਕਰਦਾ ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ ਕਿਸੇ ਵੀ ਟੰਗ ਨਾਲ ਰਿਹਾ ਕੀਤਾ ਜਾਵੇ ਤੇ ਨਹੀਂ ਹੁ ਨਜਰ ਦੋਲਣ ਜਾਰੀ ਰਹੂਗਾ ਠੀਕ ਨੌਜਵਾਨਾਂ ਲਈ ਕੀ ਸੰਦੇਸ਼ ਬਕੂ ਜੀ ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ ਉਹਨਾਂ ਲਈ ਕੀ ਆ ਮੈਂ ਉਹਨਾਂ ਨੂੰ ਕਮਿਟਿੰਟੀ ਕਰਦਾ ਉਹ ਸ਼ਾਂਤ ਰੱਖਣਾ ਠੀਕ ਹੈ ਜੀ ਅਧੋਲਣ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਦੇਣਾ ਚਾਹੀਦਾ ਸਾਰੀ ਉਮਰਾਂ ਦਾ ਜੇ ਦੋਲਣ ਹਿੰਸਕ ਹੋ ਗਿਆ ਤਾਂ ਦੋਲਣ ਮੁੜ ਕੇ ਮਤਲਬ ਚੱਲਣਾ ਨਹੀਂਗਾ ਦੋਲਣ ਨੂੰ ਸ਼ਾਂਤ ਰੱਖਣਾ ਉੱਥੇ ਪੰਥੀ ਸਾਡੇ ਘਰ ਕਿੰਨਾ ਚਿਰ ਘੇਰ ਲੈਣਗੇ ਜੇ ਕੱਲ ਨੂੰ ਛੱਡ ਦੇਣਗੇ ਕੱਲ ਨੂੰ ਆ ਜਾਣਗੇ ਪਰਸੋਂ ਨੂੰ ਛੱਡ ਦੇਣਗੇ ਪਰਸੋਂ ਨੂੰ ਪਗ ਜਾਣਗੇ ਕਦੋਂ ਵੀ ਸਾਡੇ ਘਰ ਨੂੰ ਸੌਣਾ ਛੱਡਣਗੇ ਅਸੀਂ ਉਦੀ ਜਾਵਾਂਗੇ ਬਿਲਕੁਲ ਜਾਵਾਂਗੇ ਨਹੀਂ ਹਟਾ ਕੇ ਜਾਏ ਬਣਾ ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੀ ਰਹੀ ਬੇਨਤੀ ਕਰਦਾ ਉਹ ਹੌਲੜਵਾਜੀ ਨਾ ਕਰਨ ਹੌਲੜਵਾਜੀ ਦੇ ਨਾਲ ਮਤਲਬ ਅਦੋਲਨ ਖਰਾਬ ਹੋ ਜਾਂਦਾ ਕਿਉਂ ਜੇ ਪੁਲਿਸ ਵੀ ਅੱਜ ਪੁਲਿਸ ਦੇ ਨੌਜਵਾਨ ਨੇ ਉਹ ਵੀ ਸਾਡੇ ਨੇ ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ ਸਾਰਾ ਭਾਈ ਭਾਈ ਹੁੰਦਾ ਵਿੱਚ ਇੱਕ ਪਾਸੇ ਪੁਲਿਸ ਚ ਹੁੰਦਾਗਾ ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ ਕਿਉਂ ਰਾਜਨੀਤਿਕ ਲੋਕਾਂ ਦਾ ਕੁਛ ਨਹੀਂ ਵਿਗੜਦਾ ਮੁੱਖ ਮੰਤਰੀ ਦਾ ਮੌਜਨਾ ਕੋਠੀ 'ਚ ਬੈਠਾ ਹੋਊਗਾ ਉਹਦੇ ਦਾ ਕੋਈ ਟੋੜਾ ਨਹੀਂ ਬੱਜਣਾ ਟੋੜਾ ਬੱਜਣਾ ਸਾਡੇ ਨੌਜਵਾਨਾਂ ਦੇ ਪੁਲਿਸ ਵਾਲੇ ਜੇ ਇਹਨਾਂ ਨੇ ਡਾਂਗਾ ਮਾਰਦਿਆਂ ਤਾਂ ਸਾਡੇ ਤੇ ਮਾਰਨੀ ਹੈ ਮੈਂ ਨੌਜਵਾਨਾਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਆ ਅਧੂਲਨ ਨੂੰ ਸ਼ਾਂਤ ਰੱਖਣਾ ਕੋਈ ਗੱਲ ਨਹੀਂ ਕਿੰਨਾ ਕੁ ਚਿਰ ਘੇਰ ਕੇ ਬਹਾਲਣਗੇ ਜਿੰਨਾ ਚਿਰ ਭਾਨੇ ਸੰਧੂ ਨੂੰ ਰਿਹਾ ਨਹੀਂ ਕਰਦੇ ਸਾਡਾ ਅਧੂਲਨ ਮਤਲਬ ਬੰਦ ਨਹੀਂ ਹੋਊਗਾ ਸਿਰ ਲੜੀ ਆ ਬੜੀ